ਮੇਕਅਪ ਕਰਵਾਉਂਦੀ ਕੁੜੀ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਅੱਜ ਤੋਂ 5 ਕੁ ਮਹੀਨੇ ਪਹਿਲਾਂ ਬਹੁਤ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇਹ ਕੁੜੀ ਕਹਿੰਦੀ ਹੁੰਦੀ ਹੈ ਕਿ ਮੇਰਾ ਹਸਬੈਂਡ ਮੈਨੂੰ ਪੁੱਛਦਾ ਕਿ ਤੂੰ Insta ਚਲਾਉਣੀ ਹੈ, ਤੇ ਮੈਂ ਕਹਿ ਦਿੱਤਾ ਕਿ ਮੈਂ Insta ਨਹੀਂ ਚਲਾਉਂਦੀ, ਤੇ ਉਹਨੇ ਕਿਹਾ ਕਿ ਮੈਂ ਚਲਾਉਣਾ, ਤੇ ਮੈਂ ਉਹਨੂੰ ਕਿਹਾ ਕਿ ਮੈਂ ਤੇਰੇ ਪਿੱਛੇ ਬੈਠ ਜਾਇਆ ਕਰੂੰ। ਅਜਿਹੀਆਂ ਭੋਲੀਆਂ ਗੱਲਾਂ ਕਰਦੀ ਕਰਦੀ ਦੀ ਇਸ ਕੁੜੀ ਦੀ ਵੀਡੀਓ ਬਹੁਤ ਵਾਇਰਲ ਹੋਈ ਤੇ ਲੋਕ ਵੀ ਕਹਿਣ ਲੱਗ ਪਏ ਕਿ ਜਿਸ ਘਰ ਦੇ ਵਿੱਚ ਇਹ ਕੁੜੀ ਜਾਊਗੀ ਉਹ ਘਰ ਭਾਗਾਂ ਵਾਲਾ ਹੋਣਾ, ਤੇ ਉਹ ਘਰ ਨੂੰ ਇਹ ਕੁੜੀ ਹਮੇਸ਼ਾ ਸਾਂਭ ਕੇ ਹੀ ਰੱਖੂਗੀ, ਕਿਉਂਕਿ ਇਹ ਕੁੜੀ ਬਹੁਤ ਸੰਸਕਾਰੀ ਆ। ਉੱਥੇ ਹੀ ਇੱਕ ਬਹੁਤ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਇਸ ਕੁੜੀ ਨੂੰ ਲੈ ਕੇ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਸ ਕੁੜੀ ਨੂੰ ਇਸ ਦੇ ਸਹੁਰਾ ਪਰਿਵਾਰ ਦੁਆਰਾ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ ਆ। ਮਾਰਨ ਦਾ ਕਾਰਨ ਇਹੀ ਆ ਕਿ ਇਸ ਕੁੜੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਇਸ ਤੋਂ ਦਾਜ ਦੀ ਮੰਗ ਕੀਤੀ ਜਾ ਰਹੀ ਸੀ ਤੇ ਨਾਲ ਦੀ ਨਾਲ ਦੱਸਿਆ ਜਾ ਰਿਹਾ ਕਿ ਮੁੰਡੇ ਦੇ ਬਾਹਰ ਅਫੇਅਰ ਚੱਲਦੇ ਪਏ ਸੀ, ਜਿਨ੍ਹਾਂ ਤੋਂ ਇਹ ਕੁੜੀ ਰੋਕਦੀ ਪਈ ਸੀ। ਤੇ ਲੋਕ ਹੁਣ ਕਮੈਂਟ ਬਾਕਸ ਦੇ ਵਿੱਚ ਇਹ ਸਹੁਰੇ ਪਰਿਵਾਰ ਨੂੰ ਲਾਹਨਤਾਂ ਪਾਉਂਦੇ ਪਏ ਨੇ। ਤੇ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਸਹੁਰਾ ਪਰਿਵਾਰ ਸਾਰਾ ਗ੍ਰਿਫਤਾਰ ਹੋ ਗਿਆ। ਬਸ ਸਹੁਰੇ ਪਰਿਵਾਰ ਦੇ ਵਿੱਚੋਂ ਦੋ ਭੈਣਾਂ ਨੇ ਜੋ ਮੁੰਡੇ ਦੀਆਂ, ਉਹ ਹਜੇ ਤੱਕ ਗ੍ਰਿਫਤਾਰ ਨਹੀਂ ਹੋਈਆਂ, ਜਿਨ੍ਹਾਂ ਦਾ ਪੂਰਾ ਪੂਰਾ ਹੱਥ ਆ ਇਸ ਕੁੜੀ ਨੂੰ ਮਾਰਨ ਦੇ ਵਿੱਚ। ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਕੁੜੀ ਵਾਲਿਆਂ ਦੁਆਰਾ ਥਾਣੇ ਦੇ ਅੱਗੇ ਧਰਨਾ ਵੀ ਲਾਇਆ ਗਿਆ ਹੈਗਾ ਕਿ ਜਿੰਨਾ ਚਿਰ ਇਸ ਪਰਿਵਾਰ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਊਗਾ, ਅਸੀਂ ਕੁੜੀ ਦਾ ਸੰਸਕਾਰ ਨਹੀਂ ਕਰਾਂਗੇ। ਬਾਕੀ ਲੋਕ ਵੀ ਇੱਥੇ ਇਹੀ ਕਹਿੰਦੇ ਪਏ ਨੇ ਕਿ ਇੱਕ ਪੈਸੇ ਨੂੰ ਦੇਖ ਕੇ ਆਪਣੀਆਂ ਧੀਆਂ ਦੇ ਰਿਸ਼ਤੇ ਨਾ ਕਰਿਆ ਕਰੋ, ਬੰਦੇ ਦੀ ਜਾਣ ਪਹਿਚਾਣ ਤੇ ਪੂਰੀ ਪੁੱਛਗਿੱਛ ਕਰਿਆ ਕਰੋ, ਫਿਰ ਹੀ ਰਿਸ਼ਤੇ ਕਰਿਆ ਕਰੋ। ਬਾਕੀ ਤੁਸੀਂ ਇਹਨਾਂ ਗੱਲਾਂ ਬਾਰੇ ਕੀ ਸੋਚਦੇ ਹੋ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਬਾਕੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵੀ ਜ਼ਰੂਰ ਲਿਖ ਕੇ ਵਾਹਿਗੁਰੂ ਇਸ ਭੈਣ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।